ਚਲ ਕੱਪੜੇ ਤੇ ਚੇਂਜ ਹੋ ਗਏ ਆ। ਹੁਣ ਏਦਾਂ ਕਰਦੀ ਆ, ਸਬਜ਼ੀ ਭਾਜੀ ਤੇ ਮੰਮੀ ਨੇ ਬਣਾ ਹੀ ਲਈ ਹੋਣੀ ਆ, ਸ਼ਾਮਾਂ ਤੋਂ ਤੋਂ ਪੈ ਗਈਆਂ ਵਾ। ਏਦਾਂ ਕਰਦੀ ਘੜੀ ਕੁ ਨਾ ਲੰਮੇ ਪੈ ਲੈਨੀ ਆ, ਸੱਚੀ ਥੱਕ ਗਈ ਆ ਬੱਸਾਂ ਦੇ ਵਿੱਚ ਤੇ। ਘੜੀ ਕੁ ਲੰਮੇ ਪੈ ਲੈਨੀ ਆ, ਲੱਤਾਂ ਦੁਖਣ ਲੱਗ ਗਈਆਂ ਬੱਸ ਦੇ ਵਿੱਚ ਤੇ।
ਨੀ ਮੇਰੀ ਗੱਲ ਸੁਣ, ਉੱਥੋਂ ਤੂੰ ਆਈ ਆ ਤੇ ਆ ਕੇ ਲੰਮੇ ਪੈ ਗਈ ਆ, ਕੋਈ ਕੰਮ ਧੰਦਾ ਵੇਖ ਲਾ ਉੱਠ ਕੇ।
ਮੰਮੀ ਹਾਲੇ ਤੇ ਆਈ ਆ, ਬਸ ਕੱਪੜੇ ਚੇਂਜ ਕੀਤੇ ਆ ਤੇ ਹੁਣ ਬੱਸਾਂ ਦੇ ਵਿੱਚ ਥੱਕ ਗਈ ਸੀ, ਧੱਕੇ ਖਾਂਦੀ ਤੇ ਆਈ ਆ। ਵੇਖੋ ਅੱਧੀ ਰਾਤ ਤੋਂ ਹੋ ਗਈ ਆ।
ਨੀ ਬੱਸੇ ਹੀ ਆਈ ਆ, ਕਿਹੜੀ ਤੁਰ ਕੇ ਆਈ ਆ ਜਿਹੜੀ ਥੱਕ ਗਈ ਆ? ਉੱਠ ਕੇ ਤੇ ਜਾ ਕੇ ਤੇ ਰਸੋਈ ਸਬਜੀ ਸੂਜੀ ਬਣਾ ਲਾ।
ਮੰਮੀ ਮੇਰੀ ਸੁਣੋ ਗੱਲ, ਤੁਸੀਂ ਮਗਰੋਂ ਕੁਛ ਬਣਾਇਆ ਵੀ ਨਹੀਂ ਆ।
ਨੀ ਮੈਂ ਕੀ ਕਰਦੀ, ਠੀਕ ਤੇ ਮੈਂ ਅੱਗੇ ਨਹੀਂ, ਇੰਨਾ ਬਸ ਨਹੀਂ ਆ ਵੀ ਮੈਂ ਧਾਰ ਧੂਰ ਕੱਢ ਦਿੱਤੀ ਆ ਤੇਰੇ ਆਉਂਦਿਆਂ ਨੂੰ।
ਮੰਮੀ ਉਹ ਤੋਂ ਅੱਧੀ ਰਾਤ ਹੋ ਗਈ ਆ, ਜੇ ਮੰਨ ਲਓ ਮੈਨੂੰ ਹੋਰ ਹਨੇਰਾ ਹੋ ਜਾਂਦਾ ਤੇ ਤੁਸੀਂ ਏਦਾਂ ਹੀ ਬੈਠੇ ਰਹਿੰਦੇ ਭੁੱਖੇ, ਰੋਟੀ ਪਾਣੀ ਖਾਂਦੇ ਹੀ ਨਾ।
ਨਹੀਂ ਤੈਨੂੰ ਨਹੀਂ ਪਤਾ ਕਿ ਤੂੰ ਅੱਧੀ ਰਾਤ ਕਰਕੇ ਆਈ ਆ ਤੇ ਮੈਂ ਟਾਈਮ ਨਾਲ ਘਰ ਨੂੰ ਜਾਵਾਂ?
ਤੇ ਮੰਮੀ ਮੈਂ ਗਈ ਕਿਹੜੇ ਵੇਲੇ ਸੀ, ਤੁਹਾਡੇ ਸਾਹਮਣੇ ਹੀ ਆ, ਬਾਰਾਂ ਤੋਂ ਤੋਂ ਅੱਗੇ ਵੱਜ ਗਏ ਸੀ।
ਤੇ ਉੱਥੇ ਕੀ ਕਰਦੀ ਰਹੀ ਬੈਠੀ? ਪਤਾ ਲੈਂਦੀ ਤੇ ਘਰ ਨੂੰ ਆਉਂਦੀ।
ਅੱਧਾ ਘੰਟਾ ਪਹਿਲਾਂ ਪਹਿਲਾਂ ਬੱਸਾਂ ਨਹੀਂ ਸੀ ਮਿਲਦੀਆਂ, ਨਾ ਗਾੜੀਆਂ ਮਿਲੀ, ਫੇਰ ਉਥੋਂ ਧੱਕੇ ਖਾਂਦੀ ਤੁਰ ਤਰ ਕੇ ਉੱਥੇ ਅੱਡੇ ਤੱਕ ਪਹੁੰਚੀ ਆ। ਜੇ ਫੋਨ ਕੀਤਾ ਤੇ ਵੀ ਜਨਾਬ ਨੇ ਫੋਨ ਹੀ ਨਹੀਂ ਚੁੱਕਿਆ ਗਾੜੀਆਂ ਵੀ ਚੱਲ ਚੰਗਾ ਸੋ ਗਈ ਆ ਤੇ ਗਈ ਰਹਿਣ ਦੇ।
ਉੱਠ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਜਾ ਕੇ ਤੇ ਬਣਾ ਲਾ ਕੁਛ, ਮੇਰੇ ਕੋਲ ਨੀ ਗਾ ਬਣਦਾ। ਤੇ ਆਟਾ ਉਟਾ ਵੀ ਗੁੰਨਣ ਵਾਲਾ ਵਾ।
ਤੇ ਕੀ ਕਰਦੇ ਰਹੇ ਮਗਰੋਂ, ਠੀਕ ਤੇ ਤੁਸੀਂ ਉਦੋਂ ਹੋ ਗਏ ਸੀ।
ਠੀਕ ਕਿੱਥੇ ਸੀ, ਤੈਨੂੰ ਪਤਾ ਸੀ ਵੀ ਮੈਂ ਠੀਕ ਵਾਂ? ਹੁਣ ਮੈਂ ਘਰ ਏਦਾਂ ਹੀ ਛੱਡ ਕੇ ਥੋੜੀ ਚੱਲ ਜਾਣਾ ਸੀ ਤੇਰੇ ਵਾਂਗੂ ਵੀ ਮੂੰਹ ਚੁੱਕਿਆ ਤੇ ਤੁਰ ਪਏ ਬਸ।
ਤੇ ਲੈ ਆਏ ਦਵਾਈ? ਦਵਾਈ ਲੈ ਆਏ ਮਗਰੋਂ?
ਦਵਾਈ ਕਿੱਥੋਂ ਲਿਆਂਦੀ ਮੈਂ? ਦਵਾਈ ਲੈਣ ਤੇ ਮੁੜ ਕੇ ਮੇਰੇ ਕੋਲ ਜਾਇਆ ਹੀ ਨਹੀਂ ਗਿਆ।
ਕਿਉਂ ਤੁਸੀਂ ਬੂਹੇ ਮਾਰਦੇ ਤੇ ਜਾ ਕੇ ਦਵਾਈ ਲੈ ਆਉਂਦੇ, ਉੱਥੇ ਕਿੱਡੀ ਗੱਲ ਸੀ।
ਅੱਛਾ, ਬੂਹੇ ਮਾਰ ਜਾਂਦੀ ਤੇ ਓਦਾਂ ਹੀ ਚੱਲ ਜਾਂਦੀ। ਉਹ ਲਾਗੇ ਜਿਹੜੀ ਉਹ ਬੜੀ ਸਵਾਦੀ ਹੈ ਨਾ।
ਲੈ ਦੱਸ, ਹੁਣ ਆ ਤੁਸੀਂ ਆਪਣਾ ਬੂਹਾ ਬੰਦ ਕਰਕੇ ਚੱਲ ਜਾਂਦੇ ਹਾਂ, ਉਹਦੇ ਕੋਲ ਕਿੱਡੀ ਕੁ ਚੋਰਨੀ ਆ ਵੀ ਆ ਕੇ ਉਹ ਲੈ ਜਾਂਦੀ।
ਨੀ ਬਾਹਰ ਥੋੜੀਆਂ ਚੀਜ਼ਾਂ ਪਈਆਂ ਹੁੰਦੀਆਂ ਵਾ, ਅੰਦਰਾਂ ਦੇ ਬੂਹੇ ਤੇ ਮੈਂ ਮਾਰ ਜਾਂਦੀ। ਮੈਨੂੰ ਨੀ ਉੱਤੇ ਯਕੀਨ ਹੈਗਾ।
ਉਹ ਚਲੋ ਠੀਕ ਆ ਬਾਬਾ, ਤੁਹਾਡੇ ਨਾਲ ਕੌਣ ਵਾਰੀ ਆਵੇ।
ਕੋਈ ਗੱਲ ਨਹੀਂ, ਰਾਤ ਨੂੰ ਰੈਸਟ ਹੀ ਕਰਨੀ ਆ, ਸੌਣਾ ਹੀ ਆ ਸਾਰੀ ਰਾਤ।
ਹਾਲੇ ਆਈ ਆ, ਕਿਤੇ ਕੋਈ ਨਹੀਂ ਕਿਤੇ ਉਧਰ ਦੀ ਰਾਜੀ ਬਾਜੀ ਵੀ ਚਾਹੇ ਹੈਗੇ ਆ ਕਿ ਨਹੀਂ ਹੈਗੇ, ਤੇ ਬਸ ਆਉਂਦਿਆਂ ਹੀ ਤੁਹਾਨੂੰ ਬਸ ਲੜਾਈ ਦੀ ਪੈ ਗਈ ਆ।
ਨੀ ਸਾਰਾ ਦਿਨ ਉੱਥੇ ਰਾਜੀ ਬਾਜੀ ਪੁੱਛਦੀ ਰਹੀ ਆ।
ਚਲੋ ਮੈਂ ਤੇ ਪੁੱਛਿਆ ਹੀ, ਪਰ ਤੁਸੀਂ ਤੇ ਨਹੀਂ ਸੁੱਖ ਨਾਲ ਤਾਂ ਪੁੱਛੀ ਵੀ ਚਾਹੇ ਠੀਕ ਠਾਕ ਚਾਹੇ ਕਿੱਦਾਂ ਜਾਂ ਕਿੱਦਾਂ ਨਹੀਂ।
ਤੇ ਮੈਨੂੰ ਪਤਾ ਵਾ ਵੀ ਠੀਕ ਹੀ ਹੋਣੇ ਆ, ਉਹਨੂੰ ਕੀ ਹੋਇਆ ਹੋਣਾ ਵਾ, ਉਹ ਤਾਂ ਓਦਾਂ ਤੇਰੇ ਬਹਾਨੇ ਹੀ ਹੁੰਦੇ ਆ ਬਸ ਜਾਣ ਦੇ ਵੀ ਜਾਵਾਂ ਫਿਰ ਤੁਰ ਕੇ ਆਵਾਂ ਬਸ। ਉੱਠ ਉੱਠ ਗਾ, ਮੈਂ ਚੱਲੀ ਮਾੜਾ ਜਿਹਾ ਚਾਚੀ ਤੇਰੀ ਕੇ ਘਰ ਕੰਮ ਵਾ ਮੈਨੂੰ, ਤੇ ਤੂੰ ਉੱਠ ਕੇ ਤੇ ਕੰਮ ਕਰ ਲੈ ਰਸੋਈ ਦਾ।
ਆਹੋ ਕਿ ਫਿਰਨ ਤੁਰਨ ਨੂੰ ਮੈਂ ਬਹਿ ਉੱਥੇ ਗਈ ਸੀ।
ਮੈਂ ਹੋ ਕੇ ਤੇ ਆਉਣੀ ਨਹੀਂ, ਮੈਨੂੰ ਕੰਮ ਵਾ ਜ਼ਰੂਰੀ ਉਹਦੇ ਵੱਲ।
ਤੇ ਹੁਣ ਤੁਸੀਂ ਅੱਧੀ ਰਾਤ ਜਾਣਾ, ਸ਼ਾਮਾਂ ਤੋਂ ਪੈ ਗਈਆਂ ਵਾਂ। ਚਲ ਜਾਓ ਫਿਰ ਹੋ ਆਓ।
ਛੇਤੀ ਕਰ ਲਾ ਹੁਣ।
ਤੀ ਹੋਈ ਹੈ ਕਿਤੇ ਕਿਤੇ ਮਗਰੋਂ ਕੋਈ ਨਹੀਂ ਵੀ ਮੈਂ ਸਬਜ਼ੀ ਬਣਾ ਲਾਂ ਚਾਹੇ ਕੋਹ ਵਾ, ਉਦਾਂ ਹੀ ਵੇਖ ਲਾ ਸਾਰਾ ਕੁਛ ਛੱਡਿਆ ਵਾ ਤੇ ਹੁਣ ਉਧਰ ਨੂੰ ਚਲ ਗਈ ਆ। ਦੱਸ ਇਹਨਾਂ ਨਹੀਂ ਪਤਾ ਵੀ ਮਗਰੋਂ ਮੈਂ ਕੋਈ ਸਬਜ਼ੀ ਰਿੰਨ ਕੇ ਰੱਖ ਲਾਂ, ਜੇ ਮੰਨ ਲਓ ਮੈਨੂੰ ਹੋਰ ਮਾਸਾ ਹਨੇਰਾ ਹੋ ਜਾਂਦਾ ਤੇ ਭਲਾ ਭੁੱਖੀ ਬੈਠੀ ਰਹਿੰਦੀ। ਮੈਂ ਬਿਮਾਰ ਵਾਂ, ਮੈਂ ਬਿਮਾਰ ਵਾਂ, ਕਿਤੇ ਇੱਕ ਵਾਰੀ ਨਹੀਂ ਕਿਤੇ ਸੜੀ ਜ਼ਬਾਨ ਤੋਂ ਕਿਤੇ ਪੁੱਛਿਆ ਵੀ ਚਾਹੇ ਭਰਾ ਤੇਰੇ ਦਾ ਕੀ ਹਾਲ ਵਾ, ਗਈ ਸੀ ਠੀਕ ਵਾ ਕਿ ਨਹੀਂ ਠੀਕ ਹੈਗਾ। ਨਾ ਪੁੱਛਣਾ ਹੀ ਨਹੀਂ ਆ। ਚੱਲ ਕੀ ਕਰਨਾ ਹੁਣ, ਸਿਆਪਾ ਇਹਨਾਂ ਦਾ ਕਰਨਾ ਹੀ ਪੈਣਾ ਵਾ। ਸਾਰਾ ਓਦਾਂ ਹੀ ਖਲਾਰਾ ਪਿਆ ਵਾ ਤੇ ਦੱਸ ਕੀ ਬੰਦਾ ਕਰੇ। ਹਾਲੇ ਬਸ ਦੋ ਮਿੰਟ ਹੀ ਗਈ ਆ, ਜਾਣ ਆਉਣੀ ਕੀਤਾ ਨਾ ਕਿਤੇ ਉੱਥੇ ਚੱਜ ਨਾਲ ਬਹਿ ਕੇ ਕਿਤੇ ਰੋਟੀ ਪਾਣੀ ਖਾਧਾ, ਨਾ ਕਿਤੇ ਚਾਹ ਪਾਣੀ ਪੀਤਾ। ਉਹ ਤਾਂ ਅੱਗੇ ਵਿਚਾਰੀ ਘਰ ਨਹੀਂ ਸੀ ਹੈਗੀ ਤੇ ਉਦਾਂ ਹੀ ਦੱਸ ਮੈਂ ਆ ਗਈ ਆ ਤੇ ਤਾਂ ਵੀ ਆਖੀ ਜਾਂਦੀ ਤੂੰ ਇੰਨਾ ਟਾਈਮ ਲਾ ਆਈ ਆ, ਓਨਾ ਲਾ ਆਈ ਆ। ਆਪ ਹੁਣ ਫੇਰ ਉਧਰ ਨੂੰ ਉੱਡ ਗਈ ਆ, ਪਤਾ ਨਹੀਂ ਕਿਹੜੀਆਂ ਗੱਲਾਂ ਕਰਨੀਆਂ ਵਾ, ਕਰਨੀਆਂ ਕਾਹਦੀਆਂ, ਉਹਦੇ ਜਾ ਕੇ ਪੱਤ ਕਰਨਾ ਹੋਣਾ, ਹੋਰ ਕੀ ਕਰਨਾ ਵਾ। ਸਵੇਰ ਦੀ ਢਿੱਡ 'ਚ ਪਈ ਦਈਆਂ ਹੋਣੀਆਂ ਵਾ, ਦੰਦੀ ਹੋਣੀ ਹੁਣ ਉਬਾਲ ਕੱਢ ਆਵਾਂ ਕਿਤੇ ਨਾ ਕਿਤੇ।
ਐਡੀ ਨੇਰੇ ਤੁਸੀਂ ਆਏ ਨਹੀਂ, ਤੁਸੀਂ ਦਿਨੇ ਆ ਜਾਂਦੇ।
ਦਿਨੇ ਕੀ ਆਉਣਾ ਸੀ ਭੈਣ ਜੀ, ਹੈ ਨਹੀਂ ਸੀ ਘਰ ਰੁਪਿੰਦਰ, ਤੇ ਦਿਨੇ ਏਦਾਂ ਮੇਰਾ ਟਾਈਮ ਹੀ ਨਹੀਂ ਲੱਗਾ ਆਉਣ ਦਾ।
ਹੂੰ ਹੂੰ ਅੱਛਾ।
ਤੇ ਨਾਲੇ ਮੈਂ ਨਾ ਡਰਦੀ ਨਹੀਂ ਆਉਂਦੀ ਤੁਹਾਡੇ ਘਰ, ਤੁਹਾਨੂੰ ਪਤਾ ਹੀ ਆ ਵੀ ਉਦਣ ਵੀ ਕੀ ਬਣਿਆ ਸੀ ਜੇ ਮੈਂ ਆ ਗਈ ਸੀ ਤੇ ਤੇ ਆਉਣਾ ਮੈਂ ਕੀ ਹੁੰਦਾ ਵਾ?
ਕਿਉਂ?
ਉਹੋ ਹੀ ਘਰ ਹੁੰਦਾ ਸੀ ਜਿੱਥੇ ਇਕੱਠੀਆਂ ਬਹਿੰਦੀਆਂ ਹੁੰਦੀਆਂ ਸੀ, ਇਕੱਠੀਆਂ ਬਹਿ ਕੇ ਗੱਲਾਂ ਬਾਤਾਂ ਕਰਨੀਆਂ।
ਆਹੋ।
ਅੱਜ ਜਦੋਂ ਦੀ ਸੰਦੀਪ ਆ ਗਈ ਆ ਨਾ, ਉਦੋਂ ਦਾ ਤੇ ਬਸ ਇਹਨੇ ਨਾ ਵੱਖੋ ਵੱਖ ਹੀ ਕਰ ਛੱਡਿਆ ਵਾ ਸਾਰਿਆਂ ਨੂੰ।
ਬੇੜਾ ਗਰਕ ਹੀ ਕਰਤਾ ਘਰ ਦਾ ਇਹਨੇ।
ਮੈਂ ਭੈਣ ਜੀ ਗੱਲ ਇਹ ਕਰਨੀ ਸੀ, ਦਲਜੀਤ ਕਹਿਣ ਡਿਆ ਸੀ ਨਾ ਮੋਟਰ ਵੱਲੋਂ ਵੀ ਮੋਟਰ ਲਵਾ ਲਈਏ, ਤੇ ਮੈਨੂੰ ਲਵਲੀ ਨੇ ਦੱਸਿਆ ਸੀ, ਤੇ ਮੈਂ ਕਿਹਾ ਚੱਲ ਲਵਾ ਲੈਨੇ ਆ ਵੀ ਜਿੱਥੇ ਅੱਗੇ ਦੋ ਚੱਲਣ ਡਈਆਂ ਵਾ, ਤੀਜੀ ਵੀ ਚਲੋ ਲੱਗ ਜੂਗੀ ਤੇ ਚੰਗਾ ਹੀ ਆ।
ਆਹੋ। ਮੈਂ ਵੀ ਇਹਨਾਂ ਨੂੰ ਇਹੋ ਕਿਹਾ ਸੀ, ਮੈਂ ਕਿਹਾ ਚੱਲ ਰਲ ਕੇ ਲਵਾ ਲਓ ਤੁਸੀਂ।
ਤੇ ਮੈਂ ਤੇ ਚਲੋ ਹਾਂ ਕਰ ਦਿੱਤੀ, ਪਰ ਮੈਨੂੰ ਨਹੀਂ ਸੀ ਪਤਾ ਵੀ ਤੁਹਾਡੇ ਘਰ 'ਚ ਸਲਾਹ ਨਹੀਂ ਹੋਈ ਸਾਰਿਆਂ ਜੀਆਂ ਦੀ।
ਹੂੰ। ਨਹੀਂ ਉਹਦੀ ਕਿਹੜੀ ਗੱਲ ਆ, ਉਹ ਤੇ ਕਿਸੇ ਬੰਨੇ ਲੱਗਣ ਦਿੰਦੀ ਨਹੀਂ ਸਾਨੂੰ ਕਿਤੇ।
ਭੈਣ ਜੀ ਲੱਗਣ ਦੀ ਗੱਲ ਤੇ ਵੱਖਰੀ ਆ, ਚੱਲ ਜੇ ਤੁਹਾਡੇ ਘਰ 'ਚ ਨਹੀਂ ਸਲਾਹ, ਦਲਜੀਤ ਕਹਿ ਦਿੰਦਾ, ਉਹ ਤੇ ਮੇਰੇ ਘਰ ਗਈ ਮੇਰੇ ਨਾਲ ਆਡਾ ਲੈਣ।
ਹਾਂ। ਤੁਹਾਡੇ ਘਰ ਗਈ ਸੀ ਉਹ?
ਆਹੋ ਸਾਡੇ ਘਰ ਗਈ ਸੀ।
ਕੀ ਕਰਨ ਗਈ ਤੁਹਾਡੇ ਘਰ?
ਨੀ ਕਰਨਾ ਕੀ ਆ, ਸੁਣ ਲਾ ਫਿਰ ਵੀ ਕੀ ਕਰਨ ਗਈ ਸੀ।
ਹੂੰ।
ਜੀ ਸੱਸ ਮੇਰੀ ਹੀ ਭੋਲੀ, ਤਾਂ ਹੀ ਤੇ ਤੁਸੀਂ ਥੱਲੇ ਲਾਇਆ ਸੀ ਉਹਨੂੰ।
ਨੀ ਮੈਂ ਕਾਹਦਾ ਉਹਨੂੰ ਥੱਲੇ ਲਾਇਆ ਸੀ ਦੱਸ? ਸਾਂਝੀਆਂ ਚੱਲਣ ਡਈਆਂ ਸੀ, ਸਾਂਝੇ ਪੈਸੇ ਲੱਗਦੇ ਸੀ, ਇਹਦੇ ਵਿੱਚ ਥੱਲੇ ਲਾਉਣ ਵਾਲੀ ਕਿਹੜੀ ਗੱਲ ਵਾ ਭਲਾ?
ਉਹ ਤੇ ਮੈਨੂੰ ਪਤਾ ਨਹੀਂ ਹੁਣ ਸਾਂਝੇ ਪੈਸੇ ਲੱਗਦੇ ਕਿ ਕੀ ਲੱਗਦਾ ਸੀ, ਕੀ ਪਤਾ ਉਹੀ ਨਹੀਂ ਖਰਚਾ ਕਰਦੇ ਸੀ, ਮੈਨੂੰ ਕੀ ਪਤਾ ਹੁਣ।
ਲੈ ਸੰਦੀਪ, ਤੂੰ ਉਹਨਾਂ ਕੋਲ ਪੁੱਛਣਾ ਸੀ ਭਲਾ ਵੀ ਉਹ ਇਕੱਲੇ ਕਰਦੇ ਸੀਗੇ? ਤੂੰ ਜੋ ਐ ਨੂੰ ਆ ਗਈ ਆ, ਪਹਿਲਾਂ ਆਪਣੇ ਘਰ 'ਚ ਸਲਾਹ ਕਰਕੇ ਨਾ ਚੰਗੀ ਤਰ੍ਹਾਂ ਤੇ ਫੇਰ ਆਉਂਦੀ।
ਚਲੋ ਉਹ ਜਿਹੜੀਆਂ ਲੱਗ ਗਈਆਂ ਲੱਗ ਗਈਆਂ, ਹੁਣ ਮੈਂ ਆਹ ਨਹੀਂ ਲੱਗਣ ਦੇਣੀ ਸਾਂਝੀ।
ਜੇ ਨਹੀਂ ਨਾ ਲੱਗਣ ਦੇਣੀ ਤੇ ਏਦਾਂ ਕਰੋ ਵੀ ਪਹਿਲੀਆਂ ਦਾ ਨਾ ਮੁੱਲ ਪਾ ਲਓ।
ਸਾਨੂੰ ਉਹਨਾਂ ਦਾ ਨੀ ਮਤਲਬ ਹੈਗਾ, ਠੀਕ ਆ ਨਾ, ਪਰ ਮੈਂ ਇਹ ਨਹੀਂ ਲਾਉਣ ਦੇਣੀ।
ਹਾਏ ਰੱਬਾ, ਉੱਧਰ ਵੀ ਚੱਲ ਗਈ ਆਡਾ ਲਾਉਣ ਹੀ। ਮੈਂ ਤੇ ਦਵਾਈ ਲੈਣ ਚੱਲ ਗਈ ਤੇ ਮੇਰੇ ਮਗਰੋਂ ਹੀ ਵੇਖ ਲਾ ਸਾਰੇ ਕੰਮ ਹੋ ਗਏ ਨੇ। ਇਹਦੀ ਬਿਲਕੁਲ ਹੀ ਅਕਲ ਹੈ ਨਹੀਂ ਆ ਕਿਤੇ ਮਾਸਾ ਥੋੜੀ ਬਹੁਤੀ ਅਕਲ ਕਿਤੇ ਹੋਵੇ ਕਿਤੇ ਇਹਨੂੰ। ਕਿਤੇ ਰੋਟੀ ਪਕਾਉਣ ਦਾ ਇਹਨੂੰ ਚੱਜ ਨਹੀਂ, ਬਸ ਆ ਬੋਲਣ ਦਾ ਹੀ ਓ ਇਹਨੂੰ। ਤੇ ਜਾਂ ਮੈਂ ਪਾਰਲਰਾਂ ਕੋਲ ਚੱਲ ਜਾਂ ਤੇ ਜਾਂ ਮੈਂ ਜਾਂ ਮੈਂ ਸ਼ਹਿਰ ਚੱਲ ਜਾਂ, ਆਹੋ ਕੁਛ ਹੀ ਓ ਇਹਦੇ ਕੋਲ।
ਪਰ ਭੈਣ ਜੀ, ਐਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਜੇ ਹੁਣ ਤੋਂ ਹੀ ਤੁਸੀਂ ਉਹਨੂੰ ਇੰਨੀ ਖੁੱਲ੍ਹ ਦੇਤੀ ਤੇ ਕਿੱਦਾਂ ਗਾਂਹ ਗਾਂਹ ਜ਼ਿੰਦਗੀ ਲੰਘਣੀ ਆ ਤੁਹਾਡੀ? ਮੈਂ ਉਦਣ ਵੀ ਇੰਨੀ ਗੱਲ ਕਹੀ ਸੀ ਤੇ ਉਹ ਗਲ ਪੈ ਗਈ ਸੀ ਮੇਰੇ ਤੁਹਾਡੇ ਸਾਹਮਣੇ। ਪਰ ਇਹ ਆ ਵੀ ਉਹਨੂੰ ਨਹੀਂ ਜਾਣਾ ਚਾਹੀਦਾ ਮੇਰੇ ਘਰ, ਤੁਸੀਂ ਚਲ ਜਾਂਦੇ ਜਾਂ ਦਲਜੀਤ ਚਲ ਜਾਂਦਾ। ਇਹਨੇ ਤੇ ਉਹ ਉਹ ਗੱਲਾਂ ਕੀਤੀਆਂ ਵਾ ਜਿਹੜੀਆਂ ਕਦੀ ਕੀਤੀਆਂ ਨਾ ਹੋਣ।
ਨਾ ਤੇ ਉਹ ਦਲਜੀਤ ਨੂੰ ਮੰਨਦੀ ਆ, ਨਾ ਮੈਨੂੰ ਮੰਨਦੀ ਆ, ਬਸ ਉਹ ਆਪ ਰਮੀਆਂ ਚਲਾਉਂਦੀ ਉਹ ਆਪਣੀਆਂ।
ਆਂਦੀ ਜੇ ਬੰਬੀ ਖਰਾਬ ਹੋ ਗਈ ਤੇ ਮੁੜ ਕੇ ਇਹ ਪੈਸੇ ਇਹ ਸਾਨੂੰ ਲਾਉਣੇ ਪੈਣੇ। ਦੱਸ ਅੱਗੇ ਨਹੀਂ ਭਲਾ ਬੰਬੀਆਂ ਚੱਲਣ ਡੀਆਂ?
ਅੱਗੇ ਵੀ ਤਾਂ ਸਾਂਝੇ ਥਾਂ ਚੱਲਣ ਹੀ ਡਈਆਂ ਨੀ।
ਆਹ।
ਇਹ ਤਾਂ ਹੱਦ ਕਰਨ ਡਈ ਆ ਕਿਤੇ।
ਇਹੋ ਹੀ ਤੇ ਗੱਲ ਵਾ ਵੀ ਦੱਸ ਜੇ ਮੇਰੀ ਨੂੰਹ ਘਰ ਹੁੰਦੀ, ਉਹ ਸੁਣਦੀ ਤੇ ਉਹ ਕੀ ਆਂਦੀ ਵੀ ਇਹ ਬਗਾਨੀ ਕੋ ਬੇਇੱਜ਼ਤੀ ਕਰਾਉਂਦੀ ਰਹਿੰਦੀ ਆ।
ਆਹ ਤੇ ਫਿਰ ਹੋਰ ਪੁਆੜਾ ਪੈਂਦਾ ਵਿੱਚ।
ਆਹੋ, ਤੇ ਥੋੜਾ ਬਹੁਤਾ ਤੁਸੀਂ ਇਹਨੂੰ ਸਮਝਾਇਆ ਕਰੋ।
ਰਾਣ ਉਹ ਨੀ ਮੇਰੀ ਸੁਣਦੀ ਗਿਣਦੀ ਤੇ ਨਾ ਹੁਣ ਮੈਂ ਚੱਲ ਪੁੱਛ ਲਵਾਂਗੀ ਦਲਜੀਤ ਨੂੰ, ਜੇ ਤੇ ਮੰਨਦਾ ਵਾ ਠੀਕ ਆ, ਤੇ ਜੇ ਨਹੀਂ ਮੰਨਦਾ ਉਹ ਵੀ ਤੇ ਚੱਲ ਆਪੋ ਆਪਣੀਆਂ ਲਵਾ ਲੈਣ ਫਿਰ, ਨਹੀਂ ਗੱਲ ਮੰਨਣਾ ਇਕੱਠਿਆਂ ਨੇ।
ਆਹੋ, ਤੇ ਫਿਰ ਪਹਿਲੀਆਂ ਦੋ ਜਿਹੜੀਆਂ ਉਹ ਇੱਕ ਇੱਕ ਰੱਖ ਲੈਣ ਨਾ।
ਆਹ ਤੇ ਫਿਰ ਵੰਡ ਲੈਣ ਉਹਨੂੰ ਵੀ, ਜਦੋਂ ਵੰਡਣ ਨਹੀਂ ਆਏ ਫਿਰ ਹੁਣ ਇਹੋ ਕੰਮ ਹੀ ਹੋਣਾ ਵਾ।
ਆਹੋ, ਇਹੋ ਹੀ ਹੋਣਾ ਵਾ ਫਿਰ।
ਆਹੋ।
ਪਹਿਲੀਆਂ ਦਾ ਉਹ ਆਂਦੀ ਨਾ ਹੀ ਨਾ ਲਓ।
ਕਿਉਂ ਨਾ ਕਿਉਂ ਨਾ ਲਵੋ?
ਮੇਰੇ ਹੁੰਦਿਆਂ ਨਹੀਂ ਲੱਗੀਆਂ ਤੇ ਮੈਨੂੰ ਨਹੀਂ ਪਤਾ।
ਇਹ ਸਾਂਝੇ ਥਾਂ ਲੱਗੀਆਂ ਵਾਂ। ਇਹ ਪਹਿਲਾਂ ਨਹੀਂ ਸਾਡੇ ਤੋਂ ਆਈ।
ਉਹ ਨਹੀਂ ਨਾ ਮੰਨਦੀ ਇਹਨਾਂ ਗੱਲਾਂ ਨੂੰ।
ਮੰਨ ਜੂਗੀ। ਚੱਲ ਰਾਣੋ, ਕਿਤੇ ਸੁਣਦੀ ਨਾ ਹੋਵੇ, ਕੰਨ ਵੀ ਬੜੇ ਪਤਲੇ ਆ ਗਏ। ਜਿਹੜੀ ਗੱਲ ਵਾ ਸਵੇਰੇ ਕਰ ਲਾਂਗੇ ਹੁਣ।
ਚੱਲ ਕੋਈ ਨਹੀਂ, ਮੈਂ ਜਾਨੀ ਆ ਤੇ ਤੁਸੀਂ ਨਾ ਆਪਣੇ ਘਰ ਸਲਾਹ ਕਰ ਲਿਓ ਤੇ ਦਲਜੀਤ ਨੂੰ ਵੀ ਦੱਸਦੀ ਮਾੜਾ ਜਿਹਾ।
ਆਹੋ। ਆਹੋ। ਆਹੋ, ਦੱਸਦੀ ਆ ਦਲਜੀਤ ਨਾਲ ਵੀ ਕਰਨੀ ਆ ਗੱਲ। ਤੂੰ ਗੁੱਸਾ ਨਾ ਕਰੀਂ ਇਸ ਗੱਲ ਦਾ, ਉਹ ਨੀ ਸਾਡੀ ਮੰਨਦੀ ਮੁੰਦੀ ਕੋਈ ਗੱਲ ਵੀ।
ਗੁੱਸਾ ਵੀ ਆਉਂਦਾ ਹੀ ਆ।
ਆ।
ਆਪਣੀ ਨੂੰਹ ਮੇਰੀ ਕਹਿਰਾਂ ਦੀ ਇੱਜ਼ਤ ਕਰਦੀ ਆ, ਇਹ ਮੈਨੂੰ ਗੋਡੇ ਗੋਡੇ ਗੱਲਾਂ ਕਰਦੀ ਆ।
ਉਹ ਚੱਲ ਕੋਈ ਨੀ, ਨਿਆਣ ਸਿਆਣਾ ਆਪੇ ਹਟ ਜੂਗੀ ਕਰਨੋਂ ਇਹ ਵੀ।
ਚੱਲ ਚੰਗਾ, ਜਾਨੀ ਆ ਮੈਂ।
ਚੱਲ ਕੱਪੜਿਆਂ ਦਾ ਖਲਾਰਾ ਮੁੱਕਿਆ।
ਨਹੀਂ, ਮੇਰੀ ਗੱਲ ਸੁਣ, ਤੂੰ ਕੌਣ ਹੁੰਦੀ ਘਰ ਚ ਪ੍ਰਧਾਨਗੀ ਕਰਨ ਵਾਲੀ?
ਹੁਣ ਤੁਹਾਨੂੰ ਕੀ ਹੋ ਗਿਆ? ਹੌਸਲੇ ਨਾਲ ਗੱਲ ਕਰ ਸਕਦੇ।
ਚਾਚੀ ਘਰ ਕੀ ਕਰਨ ਗਈ ਤੂੰ?
ਤੇ ਜਾਣਾ ਨਹੀਂ ਮੈਂ, ਤੁਸੀਂ ਤੇ ਕੁਝ ਕਰ ਨਹੀਂ ਸਕਦੇ।
ਨਹੀਂ, ਜਦੋਂ ਆਪਾਂ ਗੱਲ ਕੀਤੀ ਦੋਵਾਂ ਨੇ, ਉਹ ਗੱਲ ਮੇਰੀ ਤੇ ਲਵਲੀ ਦੀ ਆ, ਸਾਂਝੀ ਮੋਟਰ ਲਵਾਉਣ ਦੀ।
ਮੈਂ ਸਾਂਝੀ ਮੋਟਰ ਨਹੀਂ ਲੱਗਣ ਦੇਣੀ ਬਸ।
ਨਹੀਂ, ਕਿਉਂ ਨਹੀਂ ਲੱਗਣ ਦੇਣੀ?
ਨਹੀਂ ਲੱਗਣ ਦੇਣੀ ਤੇ ਬਸ ਨਹੀਂ ਲੱਗਣ ਦੇਣੀ। ਤੇ ਉਹਦੇ ਕੋਲ ਇਦਾਂ ਡਰਦੇ ਆ ਜਿੱਦਾਂ ਉਹਨੇ ਰਫਲ ਰੱਖੀ ਹੁੰਦੀ ਆ।
ਮੇਰੀ ਸੁਣ ਲੈ ਗੱਲ, ਬੰਦੇ ਵਾਲੀ ਗੱਲ 'ਚ ਨਾ ਆਇਆ ਕਰੋ ਜਨਾਨੀਆਂ ਤੁਸੀਂ।
ਕਿਉਂ ਨਾ ਆਇਆ ਕਰਾਂ?
ਕਿਉਂ ਨਾ ਆਇਆ ਕਰਾਂ? ਕਿੰਨੀ ਵਾਰੀ ਤੈਨੂੰ ਮੈਂ ਸਮਝਾਇਆ, ਤੂੰ ਹਟਦੀ ਕਿਉਂ ਨਹੀਂ ਤੂੰ?
ਤੁਸੀਂ ਡਰਦੇ ਹੋਗੇ ਉਹਦੇ ਕੋਲ, ਮੈਂ ਨਹੀਂ ਡਰਦੀ।
ਨਹੀਂ, ਉਹ ਤੋਂ ਡਰਨ ਵਾਲੀ ਗੱਲ ਕਿਹੜੀ ਆ? ਸਾਨੂੰ ਪਤਾ ਨਾ ਕੰਮ ਕਿੱਦਾਂ ਕਰਨਾ ਵਾ।
ਅਸੀਂ ਸਾਂਝ ਭਿਆਲੀ ਨਹੀਂ ਰੱਖਣੀ ਉਹਦੇ ਨਾਲ, ਉਹ ਜਿੱਦਾਂ ਦੀ ਹੈਗੀ ਤੁਹਾਨੂੰ ਪਤਾ ਤਾਂ ਹੈਗਾ ਵਾ।
ਜਦੋਂ ਪਹਿਲੀਆਂ ਸਾਂਝੀਆਂ ਦੋ ਮੋਟਰਾਂ
ਸਾਂਝੀਆਂ ਦੋ ਤੇ ਉਹ ਵੱਖ-ਵੱਖ ਕਰ ਲਓ।
ਵੱਖ-ਵੱਖ ਕਰ ਲੋ, ਤੈਨੂੰ ਉਹ ਕੰਮਾਂ ਦਾ ਕੀ ਪਤਾ ਵਾ?
ਨਹੀਂ, ਤੁਹਾਨੂੰ ਨਹੀਂ ਪਤਾ ਉਹਦਾ ਕਿੱਦਾਂ ਦੀ ਹੈਗੀ ਆ ਉਹ।
ਮੈਂ ਤੈਨੂੰ ਦੱਸਦਾ, ਮੇਰੇ ਅੱਗੇ ਬਹੁਤਾ ਨਾ ਬੋਲ, ਮੇਰਾ ਦਿਮਾਗ ਖਰਾਬ ਹੋ ਗਿਆ ਨਾ ਤੇ ਫਿਰ ਨਾ ਕੀ।
ਸੌ ਸੌ ਗੱਲ ਸੁਣਾ ਜਾਂਦੀ ਆ। ਕਾਹਦਾ ਦਿਮਾਗ ਖਰਾਬ ਹੋ ਜਾਊਗਾ ਤੁਹਾਡਾ?
ਮੇਰੀ ਗੱਲ ਸੁਣ, ਤੂੰ ਕਹਿਣ ਡਈ ਆ ਜਿਹੜੀਆਂ ਦੋ ਮੋਟਰਾਂ ਵੱਖ ਕਰ ਲਈਏ ਤੇ ਪਾਣੀ ਕਿੱਥੋਂ ਲਾਉਣਾ ਵਾ? ਉੱਥੇ ਨਲਕੇ ਲਵਾ ਦਈਏ ਸਾਰੀਆਂ ਨੁੱਕਰਾਂ ਦੇ, ਘੇਰਦੀ ਨਹੀਂ ਫਿਰ ਜਾ ਕੇ।
ਗੇੜਦੀ ਰਹੀ ਜਾ ਕੇ। ਮੈਂ ਇੱਕ ਵਾਰੀ ਕਹਿਤਾ ਨਾ, ਨਹੀਂ ਲੱਗਣ ਦੇਣੀ ਮੈਂ ਮੋਟਰ ਬਸ।
ਮੇਰੀ ਸੁਣ ਗੱਲ, ਉਹਨਾਂ ਕੋਲ ਚਾਰ ਦੁੱਕੀਆਂ ਹੈਗੀਆਂ ਵਾ, ਉਹਨਾਂ ਲਵਾ ਲੈਣੀ ਆ, ਆਪਾਂ ਕਿੱਥੋਂ ਲਾਉਣੀ ਆ?
ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਕਿੱਥੇ ਜਾਂਦੇ ਇੰਨੇ ਪੈਸੇ?
ਤੁਹਾਡੀ ਨਹੀਂ ਸਮਝ ਆਉਂਦੀ ਆ, ਘਰ ਨਹੀਂ ਬਣਾਇਆ, ਵਿਆਹ ਨਹੀਂ ਕੀਤਾ।
ਬਸ ਇੱਕੋ ਗੱਲ ਲਈ ਜਾਂਦੇ, ਘਰ ਨਹੀਂ ਬਣਾਇਆ, ਵਿਆਹ ਨਹੀਂ ਕੀਤਾ।
ਤੀਜੇ ਕੁ ਦਿਨ ਨਾ ਆਪਾਂ ਲੜ ਕੋਲ ਚੱਲ ਜਣੀ ਮੂੰਹ ਬਣਾਉਣ, ਫਿਰ ਨਹੀਂ ਆ ਕੰਮ ਹੋਣੇ।
ਕਿਉਂ ਨਹੀਂ ਹੋਣੇ ਕੰਮ?
ਕੰਮ ਨਹੀਂ ਹੋਣੇ ਜੋ ਤੈਨੂੰ ਆਪਾਂ ਕਹਿੰਦੇ ਸਾਂਝੀ ਮੋਟਰ ਲੱਗਣ ਤੇ।
ਤੁਹਾਨੂੰ ਤੇ ਬਸ ਇਹੋ ਅੱਗ ਲੱਗੀ, ਕਿਉਂ ਚੱਲ ਗਈ ਉੱਥੇ ਅੱਡੇ ਤੇ।
ਚੱਲ ਗਈ ਆ, ਜਿਹੜੀ ਗੱਲ ਕਰਨਾ ਉਹ ਗੱਲ ਤੇ ਆ। ਅੱਜ ਤੋਂ ਬਾਅਦ ਸਾਡੀ ਗੱਲ ਚਾਹੀ ਨਾ ਤੇ ਫਿਰ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮੇਰੀ ਗੱਲ ਨਾ
ਮੈਂ ਬਸ ਇੱਕੋ ਵਾਰੀ ਕਹਿਤਾ ਵਾ, ਨਹੀਂ ਲੱਗਣੀ ਤੇ ਨਹੀਂ ਲੱਗਣੀ। ਮੈਂ ਮੈਂ ਸਾਂਝ ਭਿਆਲੀ ਨਹੀਂ ਰੱਖਣੀ ਉਹਦੇ ਨਾਲ।
ਇਹ ਤੇਰੀ ਨਹੀਂ ਸਲਾਹ ਚੱਲਣਾ ਨਹੀਂ ਲੱਗਣੀ। ਨਾ ਰੱਖ, ਆਪਣੀ ਰੋਟੀ ਪਾਣੀ ਦਾ ਕਰੋ, ਠੀਕ ਆ? ਬਾਹਰ ਦੀ ਗੱਲਾਂ 'ਚ ਨਹੀਂ ਆਉਣਾ ਤੁਸੀਂ।
ਬਾਹਰ ਦੀਆਂ ਗੱਲਾਂ 'ਚ ਨਹੀਂ ਆਉਣਾ। ਛੱਡ ਕੇ ਆਓ ਮੈਨੂੰ ਪਿੰਡ ਨਾਲੇ।
ਸੰਦੀਪ, ਮੇਰੀ ਸੁਣ ਲੈ ਗੱਲ, ਮੇਰਾ ਸੁਣਾ ਦਿਮਾਗ ਖਰਾਬ, ਫਿਰ ਨਾ ਕੀ ਮੇਰੇ ਕੋਲ ਵੱਧ ਘੱਟ ਹੋ ਗਈ ਕਿਤੇ।
ਤੇ ਹੁੰਦਾ ਤੇ ਹੁੰਦਾ ਰਵੇ, ਤੁਹਾਡਾ ਦਿਮਾਗ ਖਰਾਬ ਹੀ ਰਹਿੰਦਾ ਵਾ।
ਹੁਣ ਸਾਰਾ ਸਦਾਈ ਸਮਝਿਆ ਤੂੰ ਤੇ ਹਰ ਤਾਂ ਤੇਰੀ ਮਰਜ਼ੀ ਨਹੀਂ ਚੱਲਣੀ। ਸੁਣ ਲੈ ਮੇਰੀ ਗੱਲ, ਅੱਜ ਤੋਂ ਬਾਅਦ ਮੇਰੇ ਅੱਗੇ ਬੋਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਹਾਂ, ਕੀ ਤਰੀਕਾ ਆ ਬੋਲਣ ਦਾ ਭਲਾ? ਮੈਂ ਚੱਲ ਜਾਣਾ ਆਪਣੇ ਪਿੰਡ, ਹੁਣ ਨਾ ਆਈ ਇੱਥੇ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਇਹਨਾਂ ਤੇ ਕਾਹਦਾ ਭੂਤ ਸਵਾਰ ਹੋਇਆ ਵਾ। ਮੈਨੂੰ ਤੇ ਲੱਗਦਾ ਵਾ ਚਾਚੀ ਜ਼ਰੂਰ ਆਈ ਹੋਣੀ ਮੰਮੀ ਵੱਲ, ਫਿਰ ਕੰਨ 'ਚ ਫੂਕ ਮਾਰ ਗਈ ਹੋਣੀ ਆ ਕਿ ਸੰਦੀਪ ਮੇਰੇ ਵੱਲ ਆਈ ਸੀ, ਨਹੀਂ ਤੇ ਇਦਾਂ ਨਹੀਂ ਬੋਲਦੇ ਹੁੰਦੇ। ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਮੇਰੇ ਨਾਲ ਅੱਜ ਇਦਾਂ ਕੀਤੀ ਹੈ ਨਾ, ਮੈਂ ਵੀ ਹੁਣ ਪਿੰਡ ਜਾ ਕੇ ਵਿਖਾਊਂ। ਜਿਹੜੇ ਕੰਮ ਤੂੰ ਲੱਭਣ ਡਈ ਆ ਨਾ, ਇਹ ਤੇ ਮੈਂ ਕਦੇ ਵੀ ਨਹੀਂ ਹੋਣ ਦਿੰਦੀ ਹੁਣ ਤੇਰੇ।
ਇੱਕ ਤੇ ਸਿਆਪਾ ਖਾਨਾ ਇੰਨਾ ਨਹੀਂ ਆ ਵੀ ਕਿਤੇ ਮਗਰੋਂ ਕਿਤੇ ਧੱਕਾ ਹੀ ਲਾ ਦਈਏ ਕਿਤੇ। ਘਰੇ ਬਸ ਬੈਠੇ ਰਹਿਣਾ ਵਾ ਕਿ ਮੈਨੂੰ ਨਾ ਜਾਣਾ ਪਏ ਕਿਤੇ। ਚੱਲ ਪੱਠੇ ਵੱਢ ਲੈਣੀ ਆ ਹੁਣ। ਇੰਨਾ ਨਹੀਂ ਆ ਵੀ ਕਿਤੇ ਲਾਗੋਂ ਬੰਦਾ ਥੋੜਾ ਬਹੁਤਾ ਕਿਤੇ ਕਰਾ ਹੀ ਦਵੇ ਨਾ। ਖਰੇ ਕੀ ਹੋਇਆ ਇਹਨਾਂ ਲੋਕਾਂ ਦੇ ਬੰਦੇ ਸਾਰੇ ਕੰਮ ਕਰਦੇ ਫਿਰਦੇ ਆ ਤੇ ਇਹਨੇ ਬਸ ਨਾ ਕਦੀ ਮੰਜੇ ਤੇ ਲੰਮੇ ਪੈ ਗਏ, ਕਦੀ ਫੋਨ ਫੜ ਲਿਆ, ਇਹੋ ਕੰਮ ਹੀ ਆ ਬਸ। ਚਲੋ ਜਿੰਨੇ ਕੁ ਵੱਢੇ ਜਾਂਦੇ ਲੈ ਜਾਂਦੀ ਆ। ਕੱਲ ਵੀ ਸੋ ਮੈਂ ਐਵੇਂ ਪਿੰਡ ਚਲ ਗਈ, ਕੱਲ ਸਾਰਾ ਕੰਮ ਨਿਬੜ ਜਾਣਾ ਸੀ। ਕੱਲ ਦੇ ਚੱਕਰ ਵਿੱਚ ਡੰਗਰਾਂ ਵਿਚਾਰਿਆਂ ਨੂੰ ਭੁੱਖੇ ਮਰ ਗਏ ਮੈਂ।
ਪਤਾ ਨਹੀਂ ਪੱਠੇ ਵੱਢੇ ਹੋਣੇ ਆ ਕਿ ਨਹੀਂ ਅਜੇ।
ਕਦੋਂ ਦੀ ਤੇ ਆਈ ਆ, ਪਤਾ ਨਹੀਂ ਆ ਹੁਣ ਵੱਢਣ ਤੇ ਡਈ ਏਦਾਂ। ਚੱਲ ਵੱਢ ਲਾਂਦੇ ਉਹਨੂੰ। ਮੋਟਰ ਮੈਂ ਪੁੱਛਣਾ ਸੀ ਤੈਨੂੰ ਵੀ ਕਿੱਥੇ ਲਗਾਉਣੀ ਆ।
ਲਵਲੀ, ਮੋਟਰ ਦਾ ਤੈਨੂੰ ਮੈਂ ਕੀ ਦੱਸਾਂ, ਉਹ ਤੇ ਆਈ ਸੀਗੀ ਸੰਦੀਪ।
ਹਾਂ, ਸਾਡੇ ਘਰ?
ਇਹ ਮੋਟਰ ਦੀ ਤੂੰ ਕੀ ਗੱਲ ਕਰਨ ਡਿਆ ਵਾ? ਮੋਟਰ ਦਾ ਤੇ ਮੈਂ ਤੈਨੂੰ ਦੱਸਣਾ ਸੀ, ਉਹ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਵਾ।
ਕਿਉਂ?
ਉਹ ਤੇ ਸੰਦੀਪ ਆਈ ਸੀਗੀ, ਉਹ ਕਹਿੰਦੀ ਵੀ ਅਸੀਂ ਸਾਂਝੀ ਮੋਟਰ ਨੀ ਗੀ ਲੱਗਣ ਦੇਣੀ।
ਅੱਛਾ, ਸੰਦੀਪ ਆਈ ਸੀ ਤੇ ਦਲਜੀਤ ਮੈਨੂੰ ਕੱਲ ਕਹਿਣ ਡਿਆ ਪੈਸੇ ਇਕੱਠੇ ਕਰਕੇ ਦਓ।
ਆਹੋ, ਉਹ ਕਹਿੰਦੀ ਵੀ ਉਹਨਾਂ ਦੀ ਨੀ ਗੀ ਚੱਲਦੀ ਹੁਣ ਘਰ ਦੇ ਵਿੱਚ, ਮੇਰੀ ਚੱਲਣੀ ਆ ਬਸ, ਜਿੱਦਾਂ ਮੈਂ ਕਹੂੰਗੀ ਨਾ ਉਦਾਂ ਹੀ ਕਹਿੰਦੀ।
ਅੱਛਾ, ਦਲਜੀਤ ਨੇ ਤੇ ਮੈਨੂੰ ਆਖਿਆ ਪੈਸੇ ਇਕੱਠੇ ਕਰਕੇ ਦਓ।
ਵੇ ਪੈਸੇ ਇਕੱਠੇ ਕਰਕੇ ਦੋ, ਪਹਿਲਾਂ ਉਹਨੂੰ ਕਹਿ ਵੀ ਆਪਣੇ ਘਰ ਸਲਾਹ ਕਰ, ਉਹਨੇ ਬੱਤੀ ਬੱਤੀ ਗੱਲਾਂ ਮੈਨੂੰ ਕੀਤੀਆਂ ਵਾ।
ਉਹ ਮੰਮੀ ਉਹਨੇ ਸਲਾਹ ਕਰਕੇ ਤੇ ਫੇਰ ਹੀ ਮੈਨੂੰ ਦੱਸਿਆ ਵਾ, ਐਡਾ ਸ਼ਦਾਈ ਥੋੜਾ ਵਾ ਦੱਸ।
ਵੇ ਉਹ ਤੇ ਕੱਲ ਸ਼ਾਮੀ ਆਈ ਲੜਨ ਮੇਰੇ ਨਾਲ,
ਤੇ ਮੈਂ ਕਿੱਥੇ ਸੀ ਉਦੋਂ?
ਉਦੋਂ ਤੂੰ ਹੈ ਨਹੀਂ ਸੀਗਾ ਘਰ।
ਤੇ ਮੈਂ ਤਾਂ ਤੈਨੂੰ ਦੱਸਣਾ ਆਇਆ ਵੀ ਮੋਟਰ ਕਿੱਥੇ ਲਵਾਉਣੀ ਆ, ਲੈ ਦੱਸ।
ਉਹ ਕਹਿੰਦੀ ਵੀ ਜਿਹੜੀਆਂ ਲਾਗੀਆਂ ਲਾਗੀਆਂ ਹੁਣ ਨੀ ਕੋਈ ਵੀ ਸਾਂਝਾ ਕੰਮ ਹੋਣਾ ਤੇ ਨਾ ਮੈਂ ਲੱਗਣ ਹੀ ਦੇਣੀ ਆ।
ਦੱਸ ਉੱਥੇ ਗੱਲਾਂ ਕਰੀ ਜਾਂਦੇ ਖਲੋ।
ਤੇ ਮੈਂ ਫਿਰ ਇੰਨੀ ਗੱਲ ਕਹੀ ਸੀ, ਮੈਂ ਵੀ ਜੇ ਨਹੀਂ ਲੱਗਣ ਦੇਣੀ ਤਾਂ ਉਹਨਾਂ ਦੋਵਾਂ ਦਾ ਜਾਂ ਮੁੱਲ ਪਾ ਲਓ ਤੇ ਜਾਂ ਇੱਕ ਇੱਕ ਰੱਖ ਲਓ।
ਹੂੰ, ਆਹੋ,
ਤੇ ਕਹਿੰਦੀ ਵੀ ਉਹਨਾਂ ਦਾ ਨੀ ਮੈਨੂੰ ਪਤਾ ਕੀ ਕਰਨਾ ਕੀ ਨਹੀਂ ਇਹ, ਤੇ ਜਿਹੜੀ ਹੁਣ ਵਾ ਉਹ ਨੀ ਮੈਂ ਸਾਂਝੀ ਲੱਗਣ ਦੇਣੀ।
ਲੈ ਦੱਸ।
ਮੇਰੀ ਗੱਲ ਸੁਣਿਓ,
ਉਹ ਵੱਢ ਲਾ ਰੁੱਗ, ਵੱਢ ਲਾ ਹੋਰ।
ਉਹ ਪੰਡ ਹੋ ਗਈ ਆ ਪੂਰੀ, ਚਕਾ ਦੋਗਾ ਆ ਕੇ।
ਤੇ ਜੇ ਮਾਸਾ ਵੱਧ ਵੱਢ ਲੇਗੀ ਤੇ ਫਿਰ ਕੀ ਹੋ ਚੱਲਿਆ ਵਾ?
ਕੋਈ ਗੱਲ ਨਹੀਂ, ਚੁਕਾ ਦਿੰਨੇ ਬਾਅਦ ਚੋਂ।
ਤੇ ਮੰਮੀ ਇੰਨੇ ਕੀ ਕਰਨੇ ਆ ਖੜ ਕੇ?
ਉਹ ਵੱਢ ਲਾ ਹਾਂ, ਆ ਜੰਨੇ ਤੇਰੇ ਲਾਗੇ ਵੀ। ਉਹ ਥੋੜੇ ਜਿਹੇ ਰੁੱਗ ਕੇ ਹੋਰ ਵੱਢ ਲਾ ਹਾਂ।
ਵੇ ਲਵਲੀ, ਜਾ ਪਹਿਲਾਂ ਇਹਨੂੰ ਪੱਠੇ ਚਕਾ ਲਾ, ਇਹਦੀ ਜਾਨ ਨਿਕਲਣ ਡਈ ਆ ਵੀ ਇਹ ਮਾਂ ਪੁੱਤ ਖਲੋਤੇ ਕਾਹਤੋਂ ਵਾ, ਪਤਾ ਨੀ ਕਿਹੜੀਆਂ ਗੱਲਾਂ ਕਰਨ ਡਏ ਆ। ਚੱਲ ਆ ਪਹਿਲਾਂ ਇਹਨੂੰ ਚਕਾ ਲਈਏ।
ਕਦੋਂ ਦੀ ਆਈ ਆ ਤੇ ਪੰਡ ਇੱਕ ਵੱਢੀ ਇਹਨੇ ਸਾਰੀ ਉਦੋਂ ਦੀ।
ਗੱਲਾਂ ਹੀ ਨਹੀਂ।
ਕੀ ਹੋ ਗਿਆ ਵਾ ਹੁਣ?
ਆ ਫੜੋ, ਬਣਾਓ ਤੇ ਸਹੀ ਦੱਸ।
ਲਵਲੀ, ਮੇਰੀ ਸੁਣ ਗੱਲ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਆਪ ਪੱਠੇ ਲੈ ਜਾ ਕਰ। ਆ ਵੇਖ ਪਹਿਲਾਂ ਇਹਨੇ ਵੱਢੇ ਕਿੱਧਰ ਨੂੰ ਆ, ਇਹਨੇ ਏਦਾਂ ਪੱਠੇ ਵੱਢੀ ਦੇ ਆ?
ਤੂੰ ਸਿੱਧੇ ਰੁੱਖ ਵੱਢਿਆ ਕਰ, ਹਾਂ ਵਿੱਚੋਂ ਛੱਡ ਹੀ ਦਿੱਤੀ ਆ ਧੋੜੀ ਜੀ।
ਤੇ ਸਿਆਣੇ ਹੱਥੀਂ ਆਪ ਕਰ ਲਿਆ ਕਰੋ ਹਾਂ, ਫਿਰ ਮੈਨੂੰ ਕੱਲ ਹੀ ਕਹਿੰਦੇ ਆ ਨਾ ਤੁਸੀਂ ਕਰਨਾ ਵਾ ਤੇ ਨਾ ਤੁਸੀਂ ਕਿਸੇ ਨੂੰ ਕਰਨ ਦਿੰਦੇ ਆ।
ਨਹੀਂ, ਆ ਜਿਹੜੀ ਇਹ ਕਿੰਨੇ ਵੱਢਣੀ ਆ ਜਿਹੜੇ ਇੱਧਰ ਉੱਧਰ ਛੱਡੇ ਆ?
ਤੇ ਮੰਮੀ ਉਹ ਵੀ ਵੱਢੇ ਜਾਣਗੇ, ਉਹ ਵਿੱਚ ਸਰੋਂ ਜੀ ਆ, ਉਹਦਾ ਕਰਕੇ ਥੋੜਾ।
ਤੇ ਸਰੋਂ ਛੱਡਣੀ ਨਹੀਂ ਸੀ ਮੰਮੀ, ਤੂੰ ਐਵੇਂ ਇਹਨੂੰ ਕਹਿ ਤਾ ਸਰੋਂ ਛੱਡਣ ਲੋ।
ਹਾਏ ਹਾਏ ਵੇ ਘਰ ਦਾ ਤੇਲ ਹੋ ਜਾਊਗਾ ਮਾੜਾ ਵਾ ਦੱਸ, ਛੱਡਣੀ ਨਹੀਂ।
ਆ ਤੇਲ ਹੋ ਜਾਣਾ ਘਰ ਦਾ ਇੱਥੇ ਆਸੇ ਪਾਸੇ ਤੇ ਹੈਗਾ ਵਾ ਸਾਰਾ।
ਵੇਖੀ ਹਾਂ ਤੇਲ ਘਰ ਦਾ ਹੀ ਚੰਗਾ ਲੱਗਦਾ ਵਾ, ਇੱਕ ਤੋਂ ਉਦਾਂ ਨੀ ਵੱਢੇ ਜਾਂਦੇ।
ਤੇ ਨਾਲੇ ਰਗੜ ਕੇ ਰੱਖ, ਇਹ ਨੀਗਾ ਮੁੜ ਕੇ ਹੋਣੇ ਮਗਰ।
ਮੇਰੀ ਗੱਲ ਸੁਣੋ, ਚਾਹੇ ਤੇ ਕੰਮ ਆਪ ਕਰ ਲਿਆ ਕਰੋ ਤੇ ਚਾਹੇ ਫਿਰ ਏਦਾਂ ਗੱਲਾਂ ਨਾ ਸੁਣਾਇਆ ਕਰੋ ਮੈਨੂੰ।
ਉਹ ਚੱਲ ਬੰਨ ਗਾ।
ਇੱਕ ਤੇ ਮੈਂ ਉਹ ਕਿੱਥੋਂ ਰੇਹੜੀ ਚਲਾ ਕੇ ਪਹਿਲਾਂ ਬੰਬੀ ਤੱਕ ਆਈ ਆ।
ਆਹ ਕੰਮ ਕਰਨ ਡਈ ਏ, ਰੋਣ ਡਈ ਏ ਤੂੰ।
ਥੱਕ ਗਈ ਆ ਰੇਹੜੀ ਚਲਾਉਂਦੀ।
ਨਾ ਇਹਨਾਂ ਨੇ ਕਰਨਾ ਹੁੰਦਾ ਵਾ ਤੇ।
ਗੱਲਾਂ ਹੀ ਉਹ ਬਸ ਬੱਤੀ ਬੱਤੀ ਗਾੜੀਆਂ ਕਰ ਦਿੰਦੀ ਆ।
ਇੱਕੋ ਦਿਨ ਦੋ ਲੈ ਜਾ ਕਰ ਹਾਂ।
ਮੇਰੇ 'ਚ ਵੀ ਜਾਨ ਵਾ, ਲੋਹਾ ਤੇ ਨਹੀਂ ਭਰਿਆ ਹੈਗਾ ਵੀ।
ਲੈ ਫੜ ਆ ਬੰਨ ਸਿਰ ਤੇ ਤੇ ਚੁੱਕ।
ਦੱਸ ਮੇਰੇ ਕੋਲ ਚੁੱਕੀ ਜਾਣੀ ਆ, ਫੜੋ ਠਾਂ।
ਤੇ ਦੋ ਕਰ ਲੈਂਦੀ ਆ।
ਨਹੀਂ, ਉਹਦੇ ਲੱਕ ਪੀੜ ਹੁੰਦੀ ਆ, ਉਹਦੇ ਕੋਲ ਨੀ ਗੀ ਚੁੱਕੀ ਜਾਣੀ, ਤੈਨੂੰ ਚੁੱਕਣੀ ਪੈਣੀ ਆ।
ਸਿਆਪਾ ਖਾਨਾ।
ਗਾਂਹ ਚੁੱਕ ਫੜ।
ਨਾ ਫੜ।
ਆ ਚੱਲ ਗਾਂਹ ਤੁਰੀ ਚੱਲ ਤੇ ਅਸੀਂ ਆਉਂਦੇ ਆ, ਕਣਕਾਂ ਵੇਖ ਆਈਏ ਮਾੜੀਆਂ ਜੀਆਂ। ਲੈ ਜਾ ਲੈ ਜਾ, ਚੱਲ ਲਵਲੀ ਆ ਵੇਖ ਆਈਏ ਕਣਕਾਂ ਇੱਕ ਵਾਰੀ, ਆਏ ਤੇ ਹੈਗੇ ਨੀ।
ਉਹ ਚੱਲ ਕਣਕ ਤੇ ਠੀਕ ਹੀ ਆ ਉਦਾਂ।